ਬ੍ਰਾਨਮ ਦਾ ਸੰਦੇਸ਼ ਹੈ, The Unity of One God in the One Church। ਪਰਮੇਸ਼ਵਰ ਦੀ ਏਕਤਾ, ਇੱਕ ਪਰਮੇਸ਼ਵਰ ਦੀ ਇੱਕ ਕਲੀਸਿਆ ਦੇ ਵਿੱਚ ਏਕਤਾ। ਬ੍ਰਾਨਮ ਨੇ ਇਹਦੇ 59 ਔਰ 60 ਪੈਰਾਗ੍ਰਾਫ ਚ ਕਿਹਾ, "Intellectual conception is all right." ਦਿਮਾਗੀ ਵਿਚਾਰਧਾਰਾ ਠੀਕ ਹੈ। But remember, when the eye looks upon it, the devil uses your eye. ਦਿਮਾਗੀ ਵਿਚਾਰਧਾਰਾ ਕਹਿੰਦਾ ਠੀਕ ਹੈ, ਪਰ ਯਾਦ ਰੱਖਿਓ, ਸ਼ੈਤਾਨ ਤੁਹਾਡੀ ਅੱਖ ਨੂੰ ਇਸਤੇਮਾਲ ਕਰਦਾ ਹੈ। ਸਭ ਸੁਣ ਰਹੇ? ਸ਼ੈਤਾਨ ਤੁਹਾਡੀ ਅੱਖ ਨੂੰ ਇਸਤੇਮਾਲ ਕਰਦਾ ਹੈ। In the Garden of Eden, it proved that the devil chose the head of man. ਅਦਨ ਦੇ ਬਾਗ 'ਚ ਸਾਬਿਤ ਹੋ ਗਿਆ ਸੀ ਕਿ ਸ਼ੈਤਾਨ ਨੇ ਬੰਦੇ ਦੇ ਦਿਮਾਗ ਨੂੰ ਚੁਣਿਆ। ਸ਼ੈਤਾਨ ਨੇ ਬੰਦੇ ਦੇ, ਉਹਨੇ ਉਹਦੇ ਨਾਲ ਗੱਲਾਂ ਏਦਾਂ ਕੀਤੀਆਂ ਕਿ ਉਹ ਦਿਲ 'ਚ ਜੋ ਇਹਦੇ ਵਿਸ਼ਵਾਸ ਸੀਗਾ, ਉਸ ਆਧਾਰ ਤੇ ਉਹ ਨਾ ਬੋਲੇ, ਬਲਕਿ ਉਹ ਤਰਕ ਵਿਤਰਕ ਦਿਮਾਗ ਨਾਲ ਦੇਖਿਆ। ਹਵਾ ਨੇ ਕਿਹਾ, ਜਦੋਂ ਉਹਨੇ ਕਿਹਾ ਵੀ ਪਰਮੇਸ਼ਵਰ ਵਰਗੇ ਤੁਸੀਂ ਹੋ ਜਾਓਗੇ, ਤੁਹਾਡੀ ਅੱਖਾਂ ਖੁੱਲ ਜਾਣਗੀਆਂ, ਤਾਂ ਹਵਾ ਨੇ ਦਿਮਾਗ ਨਾਲ ਸੋਚਣਾ ਸ਼ੁਰੂ ਕਰ ਦਿੱਤਾ ਵੀ ਸੱਚਮੁੱਚ ਅੱਖਾਂ ਖੁੱਲ ਜਾਣਗੀਆਂ? ਕੀ ਹਜੇ ਤੱਕ ਇਹਦਾ ਮਤਲਬ ਖੁਦਾ ਨੇ ਸਾਨੂੰ ਪਰਦੇ 'ਚ ਰੱਖਿਆ? ਚਲੋ ਜੇ ਇਹ ਕਹਿ ਰਿਹਾ ਹੈ ਕਿ ਇਹ ਖਾਓ ਤੇ ਹੋਰ ਜ਼ਿਆਦਾ ਵੱਡੇ ਹੋ ਜਾਓਗੇ, ਮਹਾਨ ਹੋ ਜਾਓਗੇ, ਤੇ ਫਿਰ ਦੇਖ ਲੈਨੇ ਆ, ਕਿਉਂਕਿ ਅੱਖਾਂ ਵੀ ਇਹ ਕਹਿ ਰਹੀਆਂ ਕਿ ਦੇਖ, ਫਲ ਬਹੁਤ ਸੋਹਣਾ ਹੈ। ਆਮੀਨ। ਬ੍ਰਾਨਮ ਕਹਿ ਰਿਹਾ ਕਿ ਸ਼ੈਤਾਨ ਨੇ ਹਮੇਸ਼ਾ ਹੀ ਬੰਦੇ ਦੇ ਦਿਮਾਗ ਨੂੰ ਚੁਣਿਆ ਹੈ ਆਪਣਾ ਕੰਮ ਕਰਨ ਦੇ ਲਈ, ਪਰ ਖੁਦਾ ਨੇ ਬੰਦੇ ਦੇ ਦਿਲ ਨੂੰ ਚੁਣਿਆ ਹੈ ਆਪਣਾ ਕੰਮ ਕਰਨ ਦੇ ਲਈ। ਸ਼ੈਤਾਨ ਦਿਮਾਗ ਚੁਣਦਾ ਹੈ, ਪਰ ਖੁਦਾ ਦਿਲ ਚੁਣਦਾ ਹੈ। ਸੋ ਜਦ ਤੱਕ ਤੁਸੀਂ ਮਸੀਹ 'ਚ ਵੀ ਦਿਮਾਗ ਨਾਲ ਜੀਂਦੇ ਰਹੇ, ਬੜੀ ਸਮਝ ਨਾਲ, ਇੰਟੈਲੀਜੈਂਸ ਨਾਲ, ਆਪਣੀ ਦਿਮਾਗੀ ਖਿਆਲਾਂ ਦੇ ਨਾਲ, ਦਿਮਾਗੀ ਸਮਝ ਦੇ ਨਾਲ, ਤੁਸੀਂ ਕਦੇ ਅਸਲੀ ਮਸੀਹੀ ਨਹੀਂ ਬਣ ਸਕਦੇ। ਪਰ ਜਦੋਂ ਤੁਹਾਡਾ ਸੰਪਰਕ ਪਰਮੇਸ਼ਰ ਦੇ ਨਾਲ ਦਿਲੋਂ ਹੋਇਆ, ਉਦੋਂ ਤੋਂ ਹੀ ਅਸਲੀ ਬੰਦੇ ਬਣਨਾ ਹੈ। ਕਿਉਂਕਿ ਦਿਮਾਗੀ ਕੰਮ ਵੀ ਮਾੜਾ ਮੋਟਾ ਨਹੀਂ ਹੁੰਦਾ, ਇਹ ਵੀ ਬੜੇ ਉੱਚੇ ਲੈਵਲ ਤੇ ਲੈ ਜਾਂਦਾ ਹੈ, ਪਰ ਇਹ ਫਿਰ ਵੀ ਕਦੇ 100% ਨਹੀਂ ਬਣਾਉਂਦਾ ਦਿਮਾਗੀ। ਹਾਲੇਲੂਇਆ, ਆਮੇਨ। ਸੁਣ ਰਹੇ ਤੁਸੀਂ ਸਾਰੇ? ਬ੍ਰਾਨਮ ਕਹਿ ਰਿਹਾ ਕਿ ਸ਼ੈਤਾਨ ਨੇ ਉਹਨੂੰ ਕੁਛ ਏਦਾਂ ਦਾ ਪੇਸ਼ ਕੀਤਾ ਜਿਹੜਾ ਉਹ ਅੱਖਾਂ ਨਾਲ ਵੇਖ ਸਕੇ ਤੇ ਕੰਨਾਂ ਨਾਲ ਸੁਣ ਸਕੇ। ਕੁਛ ਏਦਾਂ ਦਾ ਉਹਨੂੰ ਪੇਸ਼ ਕੀਤਾ ਜੋ ਅੱਖਾਂ ਨਾਲ ਵੇਖ ਸਕੇ, ਕੰਨਾਂ ਨਾਲ ਉਹ ਸੁਣ ਸਕੇ। ਇਸੇ ਲਈ ਤਾਂ ਅੱਜ ਤੱਕ ਲੋਕੀ ਕਹਿੰਦੇ ਆ, "Seeing is believing." ਦੇਖਣਾ ਹੀ ਵਿਸ਼ਵਾਸ ਹੈ। ਦੇਖ ਕੇ ਵਿਸ਼ਵਾਸ ਕਰਦੇ ਆ। ਚਲੋ ਪਹਿਲੇ ਦੇਖ ਲੈਨੇ ਆ, ਫਿਰ ਤੁਰ ਵੀ ਪਵਾਂਗੇ। ਕਹਿੰਦੇ ਆ ਨਾ ਕਈ, ਚਲੋ ਜਾ ਕੇ ਦੇਖ ਲੈਨੇ ਆ, ਚਲੋ ਦੇਖੀਏ ਤੇ ਸਹੀ। ਦੇਖ ਕੇ ਵਿਸ਼ਵਾਸ ਕਰਨਾ, ਆਮੇਨ, ਇਹ ਅਸਲੀ ਉਹ ਪਰਫੈਕਟ ਪ੍ਰਮਾਣਿਤ ਵਿਸ਼ਵਾਸ ਨਹੀਂ ਹੈ।
ਹਾਲੇਲੂਇਆ, ਆਮੇਨ। ਬ੍ਰਾਨਮ ਅੱਗੇ ਕਹਿ ਰਿਹਾ ਕਿ ਜਦੋਂ ਸ਼ੈਤਾਨ ਕਿਸੇ ਦੇ ਦਿਮਾਗ ਨੂੰ ਇਸਤੇਮਾਲ ਕਰਦਾ ਹੈ, ਉਹ ਉਹਨੂੰ ਕਹਿੰਦਾ, ਪਹਿਲੇ ਵੇਖ ਲਾ, ਫਿਰ ਵਿਸ਼ਵਾਸ ਕਰੀਂ। ਪਰ ਜਦੋਂ ਖੁਦਾ ਕਿਸੇ ਦੇ ਦਿਲ ਨੂੰ ਇਸਤੇਮਾਲ ਕਰਦਾ ਹੈ, ਉਹ ਬੰਦੇ ਨੂੰ ਕਹਿੰਦਾ, ਤੂੰ ਬਸ ਵਿਸ਼ਵਾਸ ਕਰ, ਫਿਰ ਤੈਨੂੰ ਦੇਖਣ ਦੀ ਵੀ ਕਿਰਪਾ ਬਖਸ਼ੀ ਜਾਏਗੀ। ਕਿੰਨਾ ਉਲਟ ਚੱਲਦਾ ਹੈ ਸ਼ੈਤਾਨ ਔਰ ਪਰਮੇਸ਼ਵਰ ਇੱਕ ਦੂਸਰੇ ਦੇ। ਸ਼ੈਤਾਨ ਕਹਿੰਦਾ, ਪਹਿਲੇ ਵੇਖ, ਫਿਰ ਵਿਸ਼ਵਾਸ ਕਰੀਂ, ਪਰ ਖੁਦਾ ਕਹਿੰਦਾ, ਪਹਿਲੇ ਵਿਸ਼ਵਾਸ ਕਰ, ਤੈਨੂੰ ਦਿਖਾਏਗਾ ਵੀ। ਔਰ ਬਹੁਤ ਥੋੜੇ ਜਿਹੇ ਲੋਕ ਹੁੰਦੇ ਆ ਜਿਹੜੇ ਪਹਿਲੇ ਵਿਸ਼ਵਾਸ ਕਰਦੇ, ਫਿਰ ਦੇਖਦੇ। ਨਹੀਂ ਤੇ ਜ਼ਿਆਦਾਤਰ ਲੋਕ ਇਸੇ ਉਮੀਦ ਚ ਆਉਂਦੇ ਆ ਕਿ ਪਹਿਲੇ ਦੇਖਾਂਗੇ, ਫਿਰ ਵਿਸ਼ਵਾਸ ਕਰਾਂਗੇ। ਔਰ ਇਹਨੇ ਤੁਹਾਨੂੰ ਅਸਲੀ ਨਹੀਂ ਬਣਾਉਣਾ। ਆਮੇਨ। ਫਿਰ ਤੁਸੀਂ ਇਸੇ ਗੱਲ ਤੇ ਅਗਰ ਟਿਕੇ ਰਹੇ ਤਾਂ ਤੁਸੀਂ ਐਂਡ ਤੇ ਇੱਥੇ ਆ ਜਾਣਾ ਕਿ ਪਹਿਲੇ ਸਵਰਗ ਦਿਖੇਗਾ, ਫਿਰ ਜਾਵਾਂਗੇ। ਪਰ ਧੰਨ ਹੋਣਗੇ ਉਹ ਜਿਹੜੇ ਕਹਿਣਗੇ, ਅਸੀਂ ਪਹਿਲੇ ਵਿਸ਼ਵਾਸ ਕਰਾਂਗੇ ਔਰ ਫਿਰ ਅਸੀਂ ਉੱਥੇ ਜਾਵਾਂਗੇ ਵੀ। ਕਿ ਨਹੀਂ? ਪਹਿਲੇ ਵਿਸ਼ਵਾਸ ਕਰਨਾ, ਫਿਰ ਦਿਖ ਵੀ ਜਾਂਦਾ ਆ। ਦੇਖੋ, ਇਹਦੇ ਨਾਲ ਲੋਕ ਕੀ ਕਹਿੰਦੇ ਆ? ਤੁਸੀਂ ਅੰਧ ਵਿਸ਼ਵਾਸੀ ਹੋ। ਲੋਕ ਕਿੱਦਾਂ ਕਹਿੰਦੇ ਆ? ਤੁਹਾਡੇ ਬ੍ਰੇਨ ਵਾਸ਼ ਕੀਤੇ ਗਏ ਆ, ਤੁਸੀਂ ਅੰਧ ਵਿਸ਼ਵਾਸੀ ਹੋ, ਤੁਸੀਂ ਜਿਹੜੀ ਚੀਜ਼ ਦਿਖਦੀ ਨਹੀਂ ਉਹਨੂੰ ਕਿੱਦਾਂ ਮੰਨ ਲੈਂਦੇ ਹੋ? ਇਹ ਸੱਚ ਹੈ ਕਿ ਅੰਧ ਵਿਸ਼ਵਾਸੀ ਨਹੀਂ ਹੋਣਾ ਚਾਹੀਦਾ। ਇਹ ਵੀ ਚਲੋ ਮੰਨ ਲਓ ਵੀ ਜਿਹੜੀ ਚੀਜ਼ ਨਹੀਂ ਦਿਖਦੀ ਉਹਨੂੰ ਨਹੀਂ ਮੰਨਣਾ ਚਾਹੀਦਾ, ਪਰ ਜਦੋਂ ਕੋਈ ਗੱਲ ਦੇ ਪਿੱਛੇ ਵਚਨ ਸਪੋਰਟ ਕਰਦਾ ਹੋਏ, ਫਿਰ ਉਹ ਭਾਵੇਂ ਦਿਖਦੀ, ਸੁਣਦੀ, ਮਹਿਸੂਸ, ਸੁੰਘਦੀ, ਚੱਖਦੀ ਨਹੀਂ ਵੀ ਹੈ। ਅਸੀਂ ਇਸ ਲਈ ਨਹੀਂ ਕਹਿ ਰਹੇ ਕਿ ਬਸ ਸਾਨੂੰ ਕਹਿ ਦਿੱਤਾ ਗਿਆ ਵਿਸ਼ਵਾਸ ਕਰੋ। ਨਹੀਂ, ਨਹੀਂ, ਬਾਈਬਲ ਵੀ ਇਹ ਤੋਂ ਮਨਾ ਕਰਦੀ ਹੈ। ਬਾਈਬਲ ਕਹਿੰਦੀ, ਉਸ ਗੱਲ ਤੇ ਵਿਸ਼ਵਾਸ ਕਰੋ ਜਿਹਦਾ ਵਚਨ ਸਬੂਤ ਦਿੰਦਾ ਹੈ। ਸੋ ਸਾਡਾ ਅਣਡਿੱਠ ਚੀਜ਼ ਤੇ ਵਿਸ਼ਵਾਸ ਕਰਨ ਦਾ ਆਧਾਰ ਕੀ ਹੈ? ਖੁਦਾ ਦੇ ਵਚਨ ਨੇ ਕਿਹਾ ਹੈ, ਵਚਨ ਨੇ ਕਿਹਾ ਹੈ, ਵਚਨ ਨੇ ਕਿਹਾ ਹੈ। ਜਦੋਂ ਵਚਨ ਕੋਈ ਗੱਲ ਕਹਿੰਦਾ ਹੈ, ਫਿਰ ਉਹ ਨਾ ਦਿਖੇ, ਨਾ ਸੁਣੇ, ਕੁਛ ਵੀ ਨਾ ਹੋਏ, ਪਰ ਉਹ ਸੱਚੀ ਹੈ।